ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਜੋ ਅੱਜ ਦਾ ਸਾਡਾ ਵਿਸ਼ਾ ਹੈ, ਉਹ ਆਪ ਸਭ ਦੇ ਨਾਲ ਵਾਪਰਦਾ ਹੈ। ਕਹਿਣ ਤੋਂ ਭਾਵ ਸਾਡੇ 'ਚ ਬਹੁਤੇ ਲੋਕ ਇਸ ਵਿਸ਼ੇ ਬਾਰੇ ਸੋਚ ਕੇ, ਇਸ ਗੱਲ ਬਾਰੇ ਸੋਚ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਤੋਂ ਰੁਕ ਜਾਂਦੇ ਹਨ, ਆਪਣੇ ਫੈਸਲਿਆਂ ਤੋਂ ਪਿਛਾਂਹ ਹਟ ਜਾਂਦੇ ਹਨ, ਆਪਣੀ ਖੁਸ਼ੀਆਂ ਤੋਂ ਪਿਛਾਂਹ ਹਟ ਜਾਂਦੇ ਹਨ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਲੋਕ ਕੀ ਆਖਣਗੇ, ਇਹ ਵਿਸ਼ਾ ਤੁਹਾਡੇ ਲਈ ਅਸੀਂ ਇਸ ਕਰਕੇ ਲੈ ਕੇ ਆਏ ਕਿ ਬਹੁਤ ਸਾਰੇ ਲੋਕ ਇਸੇ ਸੋਚ ਦੇ ਵਿੱਚ ਆਪਣੇ ਸੁਪਨਿਆਂ ਨੂੰ ਦਬਾ ਲੈਂਦੇ ਹਨ, ਆਪਣੀਆਂ ਮਨੋਕਾਮਨਾ ਨੂੰ ਦਬਾ ਲੈਂਦੇ ਹਨ, ਆਪਣੀ ਖੁਸ਼ੀਆਂ ਨੂੰ ਦਬਾ ਲੈਂਦੇ ਹਨ ਕਿ ਲੋਕ ਕੀ ਆਖਣਗੇ। ਇਸ ਡਰ ਨੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੱਤਾ। ਬਹੁਤ ਸਾਰੇ ਲੋਕ ਇਸ ਵਿਸ਼ੇ ਇਸ ਕਾਰਨ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕੇ, ਆਪਣੀ ਜ਼ਿੰਦਗੀ ਨੂੰ ਆਜ਼ਾਦ ਤਰੀਕੇ ਨਾਲ ਨਹੀਂ ਜਿਉ ਸਕੇ, ਕਿਉਂਕਿ ਉਹਨਾਂ ਦੇ ਮਨ ਵਿੱਚ ਇਹੀ ਡਰ ਰਿਹਾ ਸਾਰੀ ਜ਼ਿੰਦਗੀ ਕਿ ਲੋਕ ਕੀ ਆਖਣਗੇ। ਸੋ ਦੋਸਤੋ, ਅਗਰ ਤੁਸੀਂ ਕੁਝ ਵੀ ਨਹੀਂ ਕਰੋਗੇ ਤਾਂ ਲੋਕ ਤਦ ਵੀ ਬਹੁਤ ਕੁਝ ਆਖਣਗੇ। ਇਹ ਪਰਵਾਹ ਤੁਸੀਂ ਕਰਨੀ ਛੱਡ ਦਿਓ। ਸਭ ਤੋਂ ਪਹਿਲੀ ਗੱਲ ਤਾਂ ਹਰ ਇੱਕ ਇਨਸਾਨ ਨੂੰ ਆਪਣੀ ਹੀ ਚਿੰਤਾ ਹੈ, ਆਪਣੇ ਆਉਣ ਵਾਲੇ ਭਵਿੱਖ ਦੀ ਚਿੰਤਾ ਹੈ। ਕਿਸੇ ਨੂੰ ਕਿਸੇ ਦੂਸਰੇ ਇਨਸਾਨ ਦੇ ਨਾਲ ਕੋਈ ਮਤਲਬ ਨਹੀਂ, ਕੋਈ ਲੈਣ ਦੇਣ ਨਹੀਂ। ਇਸ ਲਈ ਹਰ ਇੱਕ ਇਨਸਾਨ ਆਪਣੇ ਚਿੰਤਾ ਦੇ ਵਿੱਚ ਜਿਉਂਦਾ ਹੈ ਤੇ ਆਪਣੀ ਜ਼ਿੰਦਗੀ ਨੂੰ ਜਿਉਂਦਿਆਂ ਹੋਇਆਂ ਆਪਣੇ ਸਫ਼ਰ ਦੇ ਵਿੱਚ ਨਿਕਲਦਾ ਹੈ, ਜੀਵਨ ਦੇ ਸਫ਼ਰ ਦੇ ਵਿੱਚ ਨਿਕਲਦਾ ਹੈ। ਇਸ ਕਰਕੇ ਕਿਸੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਤੁਹਾਡੇ ਬਾਰੇ ਕੋਈ ਖਿਆਲ ਕਰੇ ਜਾਂ ਤੁਹਾਡੇ ਬਾਰੇ ਸੋਚੇ ਜਾਂ ਤੁਹਾਡੇ ਬਾਰੇ ਗੱਲ ਕਰੇ। ਅਗਰ ਜੇਕਰ ਕੁਝ ਲੋਕ ਤੁਹਾਡੇ ਬਾਰੇ ਕੁਝ ਗੱਲਾਂ ਕਰਦੇ ਵੀ ਹਨ ਤਾਂ ਉਹਨਾਂ ਬਾਰੇ ਤੁਸੀਂ ਪਰਵਾਹ ਨਾ ਕਰੋ। ਉਹ ਉਹ ਲੋਕ ਹਨ ਜੋ ਖੁਦ ਜ਼ਿੰਦਗੀ ਵਿੱਚ ਸਫਲ ਨਹੀਂ ਹੋਏ ਅਤੇ ਦੂਸਰਿਆਂ ਨੂੰ ਵੀ ਸਫਲ ਹੁੰਦਾ ਨਹੀਂ ਵੇਖ ਸਕਦੇ। ਜਿਹੜੇ ਲੋਕ ਜ਼ਿੰਦਗੀ ਵਿੱਚ ਸਫਲ ਹੋਏ ਹਨ, ਉਹ ਲੋਕ ਕਦੇ ਵੀ ਤੁਹਾਡੇ ਬਾਰੇ ਨਿੰਦਿਆ ਚੁਗਲੀ ਨਹੀਂ ਕਰਨਗੇ। ਉਹ ਤੁਹਾਡਾ ਸਾਥ ਦੇਣਗੇ, ਤੁਹਾਡਾ ਸਹਿਯੋਗ ਕਰਨਗੇ ਤੇ ਤੁਹਾਨੂੰ ਅੱਗੇ ਵਧਣ ਦੇ ਲਈ ਤੁਹਾਡਾ ਹੌਸਲਾ ਬਣਨਗੇ। ਜਿਹੜੇ ਲੋਕ ਪਿਛਾਂਹ ਰਹਿ ਗਏ ਹਨ, ਉਹੀ ਲੋਕ ਤੁਹਾਡੀ ਲੱਤ ਖਿੱਚਣਗੇ, ਤੁਹਾਡੀ ਚੁਗਲੀ ਨਿੰਦਿਆ ਕਰਨਗੇ, ਤੁਹਾਨੂੰ ਮਾੜਾ ਬੋਲਣਗੇ। ਇਸੇ ਲਈ ਆਪਣੀ ਜ਼ਿੰਦਗੀ ਜਿਉਣ ਦਾ ਤਰੀਕਾ ਖੁਦ ਬਣਾਓ, ਕਿਸੇ ਦੂਸਰੇ ਦੀਆਂ ਸ਼ਰਤਾਂ ਤੇ ਆਪਣੀ ਜ਼ਿੰਦਗੀ ਨੂੰ ਨਾ ਜਿਉ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਕੋਈ ਰੋਕ ਹੈ, ਕੋਈ ਤੁਹਾਨੂੰ ਇੰਜ ਲੱਗਦਾ ਕਿ ਜਦੋਂ ਤੁਸੀਂ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਕਰੋਗੇ ਤਾਂ ਲੋਕ ਤੁਹਾਡੇ ਬਾਰੇ ਗੱਲਾਂ ਕਰਨਗੇ, ਲੋਕ ਤੁਹਾਡੀ ਨਿੰਦਿਆ ਕਰਨਗੇ, ਚੁਗਲੀ ਕਰਨਗੇ, ਅਗਰ ਤੁਸੀਂ ਇਹਨਾਂ ਚੀਜ਼ਾਂ ਬਾਰੇ ਸੋਚਦੇ ਰਹੇ ਤੇ ਡਰਦੇ ਰਹੇ ਤਾਂ ਜ਼ਿੰਦਗੀ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਮਾੜੇ ਭਵਿੱਖ ਦੀ ਨੀਂਹ ਰੱਖਣ ਜਾ ਰਹੇ ਹੋ। ਸੋ ਲੋਕਾਂ ਤੋਂ ਬੇਪਰਵਾਹ ਹੋ ਕੇ ਆਪਣੇ ਸਫ਼ਰ ਉੱਤੇ, ਆਪਣੀ ਮੰਜ਼ਿਲ ਉੱਤੇ ਧਿਆਨ ਨੂੰ ਟਿਕਾਓ।
ਜੇਕਰ ਤੁਸੀਂ ਲੋਕਾਂ ਦੀ ਪਰਵਾਹ ਕਰਦੇ ਰਹੇ, ਐਸੇ ਤਰ੍ਹਾਂ ਹੀ ਡਰਦੇ ਰਹੇ, ਤਾਂ ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਦੀ ਮਾੜੀ ਨੀਂਹ ਰੱਖਣ ਜਾ ਰਹੇ ਹੋ। ਤੁਸੀਂ ਲੋਕਾਂ ਦੀ ਪਰਵਾਹ ਕਰਨੀ ਛੱਡ ਦਿੱਤੀ, ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਦੇ ਨਾਲ ਆਪਣੀ ਸ਼ਰਤਾਂ ਤੇ ਜਿਉਣਾ ਛੱਡ ਦਿੱਤਾ, ਜਿਉਣਾ ਸ਼ੁਰੂ ਕਰ ਦਿੱਤਾ, ਤਾਂ ਤੁਹਾਨੂੰ ਕੋਈ ਵੀ ਨਹੀਂ ਹਰਾ ਸਕਦਾ, ਤੁਹਾਨੂੰ ਕੋਈ ਵੀ ਨਹੀਂ ਡਰਾ ਸਕਦਾ। ਬਸ ਇੱਥੇ ਇੱਕੋ ਹੀ ਸ਼ਰਤ ਹੈ, ਤੁਸੀਂ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ, ਲੋਕ ਤੁਹਾਡੀ ਪਰਵਾਹ ਕਰਨੀ ਛੱਡ ਦੇਣਗੇ। ਕਿਉਂਕਿ ਜਦੋਂ ਤੱਕ ਤੁਸੀਂ ਲੋਕਾਂ ਦੀ ਪਰਵਾਹ ਕਰੋਗੇ, ਉਦੋਂ ਤੱਕ ਲੋਕ ਵੀ ਤੁਹਾਡੇ ਵੱਲ ਆਕਰਸ਼ਿਤ ਹੋਣਗੇ, ਲੋਕ ਵੀ ਤੁਹਾਡੇ ਕੰਮਾਂ ਦੇ ਵਿੱਚ ਟੰਗ ਅੜਾਉਣਗੇ, ਲੋਕ ਹੀ ਤੁਹਾਨੂੰ ਮਾੜਾ ਕਹਿਣਗੇ। ਸੋ ਕਦੇ ਵੀ ਇਸ ਮਨ ਦੇ ਵਿੱਚ ਨਕਾਰਾਤਮਕ ਖਿਆਲ ਨਾ ਲੈ ਕੇ ਆਓ, ਲੋਕਾਂ ਦੇ ਪ੍ਰਤੀ ਨਾ ਸੋਚੋ ਲੋਕ ਕੀ ਆਖਦੇ ਹਨ, ਕੀ ਕਰਦੇ ਹਨ। ਲੋਕ ਸਦਾ ਹੀ ਕੁਝ ਨਾ ਕੁਝ ਕਹਿੰਦੇ ਰਹਿੰਦੇ ਹਨ। ਆਪਣੇ ਸੁਪਨਿਆਂ ਨੂੰ ਸਿਰਜੋ, ਆਪਣੇ ਸੁਪਨਿਆਂ ਦੇ ਬਾਰੇ ਸੋਚੋ, ਆਪਣੇ ਭਵਿੱਖ ਦੇ ਬਾਰੇ ਸੋਚੋ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚੋ। ਜੋ ਤੁਹਾਡੇ ਕੋਲੇ ਹੁਨਰ ਹੈ, ਜੋ ਵੀ ਤੁਹਾਡੇ ਕੋਲੇ ਕਲਾ ਹੈ, ਉਸ ਨੂੰ ਨਿਖਾਰੋ ਅਤੇ ਲੋਕਾਂ ਦੇ ਸਾਹਮਣੇ ਲੈ ਕੇ ਆਓ। ਜਿਸ ਦਿਨ ਤੁਸੀਂ ਫੇਲ ਹੋਏ, ਤਦ ਵੀ ਇਹ ਲੋਕ ਗੱਲ ਕਰਨਗੇ, ਤੁਹਾਡੀ ਨਿੰਦਿਆ ਕਰਨਗੇ, ਤੁਹਾਡੀ ਚੁਗਲੀ ਕਰਨਗੇ। ਜਿਸ ਦਿਨ ਤੁਸੀਂ ਕਾਮਯਾਬ ਹੋ ਗਏ, ਇਹੀ ਲੋਕ ਤੁਹਾਡਾ ਤਾੜੀਆਂ ਦੇ ਨਾਲ ਸਵਾਗਤ ਕਰਨਗੇ, ਤੁਹਾਡੇ ਇਤਿਹਾਸ ਨੂੰ ਆਪਣੇ ਬੱਚਿਆਂ ਸਾਹਮਣੇ ਰੱਖਿਆ ਕਰਨਗੇ ਲੋਕ। ਇਹੀ ਲੋਕ ਭਵਿੱਖ ਦੇ ਤੁਹਾਡੇ ਗੁਣਗਾਨ ਗਾਉਣਗੇ। ਸੋ ਜ਼ਿੰਦਗੀ ਦੇ ਵਿੱਚ ਬਸ ਅੱਜ ਇਸੇ ਗੱਲ ਤੇ ਧਿਆਨ ਰੱਖੋ, ਲੋਕਾਂ ਬਾਰੇ ਸੋਚਣਾ ਬੰਦ ਕਰੋ। ਲੋਕ ਆਪਣੇ ਆਪ ਤੁਹਾਡੇ ਬਾਰੇ ਗੱਲਾਂ ਕਰਨੀਆਂ ਬੰਦ ਕਰ ਦੇਣਗੇ ਜਦੋਂ ਤੁਸੀਂ ਕਾਮਯਾਬ ਹੋਗੇ। ਤੁਸੀਂ ਆਪਣੇ ਚੰਗੇ ਭਵਿੱਖ ਦੀ ਸਿਰਜਣਾ ਕਰਨੀ ਹੈ, ਤੁਸੀਂ ਆਪਣੇ ਚੰਗੇ ਭਵਿੱਖ ਬਾਰੇ ਸੋਚਣਾ ਹੈ। ਜਿਸ ਦਿਨ ਤੁਸੀਂ ਇਹ ਚੀਜ਼ ਬਾਰੇ ਆਪਣੇ ਮਨ ਦੇ ਵਿੱਚੋਂ ਖਿਆਲ ਕੱਢ ਲਿਆ ਕਿ ਲੋਕ ਕੀ ਕਹਿਣਗੇ, ਤਾਂ ਉਸੇ ਦਿਨ ਹੀ ਤੁਹਾਡੀ ਜ਼ਿੰਦਗੀ ਵਿੱਚ ਤਰੱਕੀਆਂ ਆ ਜਾਣਗੀਆਂ, ਖੁਸ਼ੀਆਂ ਆ ਜਾਣਗੀਆਂ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦਾ ਗੁਣਗਾਨ ਹੋਵੇਗਾ ਤੇ ਲੋਕ ਵੀ ਤੁਹਾਡੇ ਗੁਣਗਾਨ ਕਰਨਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਮੈਨੂੰ ਆਸ ਹੈ ਤੁਹਾਨੂੰ ਅੱਜ ਤੋਂ ਬਾਅਦ ਲੋਕਾਂ ਦੀ ਪਰਵਾਹ ਕਰਨੀ ਬੰਦ ਹੋ ਜਾਵੇਗੀ ਤੇ ਤੁਸੀਂ ਜ਼ਿੰਦਗੀ 'ਚ ਅੱਗੇ ਵਧੋਗੇ। ਸਾਡੇ ਨਾਲ ਬਣੇ ਰਹੋ, ਧੰਨਵਾਦ।